ਲਓ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਧਾਲੀਵਾਲ ਬੱਕਰਾ ਮੰਡੀ ਦੇ ਉੱਤੇ, ਇਹ ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਬਰਨਾਲਾ ਬਾਜਾਖਾਨਾ ਰੋਡ ਨੇੜੇ ਟੋਲ ਪਲਾਜ਼ਾ, ਪੱਖੋਂ ਕੈਂਚੀਆਂ ਦੇ ਬਿਲਕੁਲ ਨੇੜੇ ਆ ਬਾਈ। ਪਹੁੰਚਿਆ ਕਰੋ ਵੱਧ ਤੋਂ ਵੱਧ। ਹਰ ਸ਼ੁੱਕਰਵਾਰ ਨੂੰ ਬਰਨਾਲਾ ਬਾਜਾਖਾਨਾ ਰੋਡ ਦੇ ਪੱਖੋਂ ਕੈਂਚੀਆਂ ਵਾਲੇ ਟੋਲ ਪਲਾਜ਼ੇ ਦੇ ਨੇੜੇ ਮੰਡੀ ਲੱਗਦੀ ਹੈ। ਵੱਧ ਤੋਂ ਵੱਧ ਪਹੁੰਚਿਆ ਕਰੋ ਆਪਣਾ ਮਾਲ ਪਸ਼ੂ ਲੈ ਕੇ। ਤੇ ਲੰਗਰ ਪਾਣੀ ਦਾ ਜਿਹੜਾ ਮੰਡੀ ਵਾਲੇ ਵੀਰਾਂ ਵੱਲੋਂ ਪ੍ਰਬੰਧ ਕੀਤਾ ਜਾਂਦਾ। ਤੇ ਇਹ ਬਾਈ ਮਨਜੀਤ ਖੜਿਆ ਗੱਗੂ, ਜਿਹੜਾ ਮੰਡੀ ਨੂੰ ਚਲਾ ਰਿਹਾ ਬਾਈ ਇੱਥੇ, ਤੇ ਵਧੀਆ ਅਰੇਂਜਮੈਂਟ ਹੁੰਦਾ। ਬਾਈ ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਪੂਰਾ ਵਧੀਆ ਜੀ।
ਵਧੀਆ ਚੱਲ ਰਿਹਾ।
ਹਾਂਜੀ।
ਕਿੰਨੇ ਕੁ ਨਗ ਪਹੁੰਚ ਜਾਂਦੇ ਆ?
ਨਗ ਵਧੀਆ ਤਕਰੀਬਨ ਪਹੁੰਚ ਜਾਂਦੇ ਜੀ।
ਪਹੁੰਚ ਜਾਂਦੇ ਆ, ਭਰ ਜਾਂਦੀ ਹੈ ਮੰਡੀ?
ਹਾਂ ਹਾਂ, ਭਰ ਜਾਂਦੇ।
ਤੇ ਮੰਨ ਲਓ ਜਿੱਦਾਂ ਮੌਸਮ ਆ, ਅੱਜ ਐ ਲੱਗਦਾ ਵੀ ਬੱਦਲਬਾਈ ਜੀ ਕਰਕੇ ਕੋਈ ਰੁਕਾਵਟ ਤਾਂ ਨਹੀਂ ਆਈ?
ਹਾਂ, ਫੇਰ ਵੀ ਸੈੱਟ ਆ ਕੰਮ। ਨਹੀਂ ਨਹੀਂ, ਸੈੱਟ ਆ ਕੰਮ।
ਵਧੀਆ ਨਗ ਆ ਗਏ। ਕਿੰਨੇ ਕੁ ਨਗ ਪਹੁੰਚੇ ਅੱਜ?
ਹਾਂ, ਨਗ 200 ਨਗ ਹੋਊਗਾ। ਹਾਂ, ਹੋਊਗਾ ਜੀ।
ਠੀਕ ਆ। ਉਹ ਦੇਖੋ, ਮੰਨ ਲਓ ਪੂਰੀ ਮੰਡੀ ਭਰ, ਇਹ ਤਾਂ ਜਗ੍ਹਾ ਖੁੱਲੀ ਆ, ਜਿੰਨੇ ਮਰਜ਼ੀ ਆਈ ਜਾਣਾ, ਥੋੜ੍ਹੀ ਲੱਗਦੇ ਨੇ ਇਹ।
ਹਾਂ, ਵਾਹਣ ਹੈਗਾ ਨਾ 2-2.5 ਕਿੱਲੇ ਵਾਹਣ ਚ।
ਹਾਂ, 2-2.5 ਕਿੱਲਿਆਂ ਦੇ ਵਿੱਚ ਲੱਗੀ ਹੈ ਮੰਡੀ ਇਹ, ਆ ਰੋਡ ਦੇ ਨਾਲ ਆ ਬਿਲਕੁਲ। ਆ ਦੇਖੋ ਨੈਸ਼ਨਲ ਹਾਈਵੇ ਆ ਜਿਹੜਾ। ਤੇ ਬਾਈ ਲੰਗਰ ਪਾਣੀ ਦਾ ਵੀ ਪ੍ਰਬੰਧ ਵੀਰਾਂ ਵੱਲੋਂ ਕੀਤਾ ਜਾਂਦਾ।
ਉਹ ਚੱਲੀ ਜਾਂਦਾ ਲੰਗਰ ਲੰਗਰ।
ਹਾਂ, ਲੰਗਰ ਵੀ ਚੱਲ ਰਿਹਾ, ਮੈਂ ਤੁਹਾਨੂੰ ਦਿਖਾਉਣਾ। ਠੀਕ ਆ ਬਾਈ, ਕਈ ਵਾਰੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਜਾਣਕਾਰੀ ਵਾਸਤੇ, ਤੁਸੀਂ ਆਪਣਾ ਨੰਬਰ ਦੇ ਦਿਓ ਨਾਲ।
6239169336।
ਇੱਕ ਵਾਰੀ ਹੋਰ ਦੱਸ ਦਿਓ।
6239169336।
ਠੀਕ ਆ ਜੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ। ਆਹ ਦੇਖੋ ਬਾਈ ਆ ਮੰਡੀ ਤੇ ਆਏ ਹੋਏ ਨੇ, ਇਹਨੂੰ ਮੈਂ ਗੱਲਬਾਤ ਕਰਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਧਰ ਦੇਖ ਬੇਟਾ, ਕੀ ਹਾਲ ਚਾਲ ਹੈ?
ਵਧੀਆ।
ਕਿੱਥੋਂ ਆਇਆ?
ਥਾਣੇ ਤੋਂ।
ਕਿਵੇਂ ਲੱਗਦੀ ਹੈ ਮੰਡੀ? ਵਧੀਆ ਲੱਗਦੀ ਹੈ?
ਵਧੀਆ।
ਠੀਕ ਹੈ, ਵਧੀਆ ਗੱਲਬਾਤ ਹੈ। ਹਾਂਜੀ, ਇਹ ਕਿੱਥੋਂ ਆਏ ਆਪਾਂ?
ਹਾਂਜੀ ਹਾਂਜੀ। ਟੱਲੇਵਾਲ ਤੋਂ ਆਏ ਆ ਜੀ।
ਟੱਲੇਵਾਲ ਤੋਂ। ਮੰਡੀ ਬਾਰੇ?
ਬਹੁਤ ਵਧੀਆ ਲੱਗਦੀ ਹੈ ਜੀ, ਮਾਲ ਡੰਗਰ ਵਧੀਆ ਆਉਂਦਾ ਜੀ।
ਵਧੀਆ ਲੱਗਦੀ ਆ, ਮਾਲ ਡੰਗਰ ਆਉਂਦਾ ਵਧੀਆ, ਸੌਦੇ ਹੁੰਦੇ ਆਂਗੇ, ਵਧੀਆ ਗੱਲਬਾਤ ਆ।
ਹਾਂਜੀ, ਬਹੁਤ ਵਧੀਆ ਆਉਂਦਾ ਜੀ। ਵਧੀਆ ਹੁੰਦੇ ਆ ਜੀ ਸੌਦੇ ਜੀ।
ਅੱਜ ਕਿੰਨੇ ਕੁ ਪਸ਼ੂ ਆਏ ਆਂਗੇ?
ਅੱਜ ਪਸ਼ੂ ਹੈਗੇ ਆ 60-70 ਪਸ਼ੂ ਹੋਣਗੇ ਜੀ।
ਠੀਕ ਹੈ, ਮੰਨ ਲਓ ਬੱਦਲਬਾਈ ਨੂੰ ਦੇਖਦੇ ਹੋ ਤਾਂ ਵੀ ਵਧੀਆ ਹਾਂ, ਚਲੋ ਵਧੀਆ ਵਧੀਆ।
ਹਾਂ, ਉਹਦਾ ਕਰਕੇ ਕੰਮ ਆਏ ਨੇ। ਹਾਂ।
ਤੇ ਇੱਧਰ ਇਹ ਪਰਚੀਆਂ ਕੱਟਦਾ ਭਾਈ ਮੇਰਾ, ਉਹ ਬੈਠਾ ਇੱਕ ਇੱਧਰ, ਇਹਦੇ ਕੋਲ ਐਂਟਰੀ ਹੁੰਦੀ ਹੈਗੀ, ਮੰਨ ਲਓ ਜਿਹੜੇ ਪਸ਼ੂ ਲੈ ਕੇ ਆਉਂਦੇ ਹੈਗੇ। ਤੇ ਇੱਧਰ ਲੰਗਰ ਚੱਲ ਰਿਹਾ, ਉਹਨੂੰ ਦਿਖਾਉਣਾ ਮੈਂ। ਉਹ ਕਿਵੇਂ ਆ ਪੁੱਤ, ਖੜ ਜਾ। ਕਿੱਥੋਂ ਆਇਆਂਗੇ?
ਹਮੀਦੀ ਤੋਂ ਜੀ।
ਹਮੀਦੀ ਤੋਂ। ਪਹਿਲੀ ਵਾਰੀ ਆਇਆ?
ਹਾਂਜੀ।
ਕਿਵੇਂ ਲੱਗ ਰਹੀ ਹੈ ਮੰਡੀ?
ਵਧੀਆ ਲੱਗ।
ਵਧੀਆ ਲੱਗਦੀ ਹੈ?
ਹਾਂਜੀ।
ਠੀਕ ਹੈ। ਕੀ ਲੈ ਕੇ ਆਏ ਹੋਗੇ?
ਬੱਕਰਾ ਲੈ ਕੇ ਆਏ ਜੀ।
ਇੱਕ ਲੈ ਕੇ ਆਇਆ?
ਹਾਂਜੀ।
ਇਕੱਲੇ ਹੀ ਲੈ ਕੇ ਆਇਆ ਤੂੰ?
ਨਹੀਂ ਜੀ।
ਕਿਹਦੇ ਨਾਲ ਆਇਆ?
ਚਾਚੇ ਹੁਣਾਂ ਨਾਲ ਆਇਆ ਜੀ।
ਚਲੋ ਵਧੀਆ ਗੱਲਬਾਤ ਆ। ਆਪ ਬੱਕਰੀਆਂ ਰੱਖੀਆਂ ਨੇ?
ਹਾਂਜੀ।
ਕਿੰਨੀਆਂ ਕੁ ਬੱਕਰੀਆਂ ਰੱਖ ਰੱਖੀਆਂ ਨੇ?
ਪੰਜ ਨੇ ਜੀ।
ਪੰਜ ਨੇ, ਚਲੋ ਵਧੀਆ। ਪੜ੍ਹਦਾ ਵੀ ਹੈਗਾ?
ਹਾਂਜੀ।
ਕਿਹੜੀ ਕਲਾਸ 'ਚ?
ਛੇਵੀਂ 'ਚ ਜੀ।
ਛੇਵੀਂ 'ਚ। ਪੜ੍ਹਾਈ ਨੂੰ ਕਦੋਂ ਟਾਈਮ ਦਿੰਦਾ?
ਆਥਣੇ ਵੇਲੇ ਜੀ।
ਆਥਣ ਵੇਲੇ ਪੜ੍ਹਦਾ। ਰੋਜ਼ ਸਕੂਲ ਜਾਂਦਾ?
ਹਾਂਜੀ।
ਠੀਕ ਆ, ਵਧੀਆ, ਦੱਬ ਕੇ ਰੱਖੋ ਕੰਮ, ਚੰਗੀ ਗੱਲਬਾਤ ਆ। ਅੱਛਾ, ਲੰਗਰ ਪਾਣੀ ਛਕ ਰਿਹਾ। ਅੱਜ ਕੀ ਬਣਾਇਆ ਇਹਨਾਂ ਨੇ?
ਚੌਲ ਜੀ।
ਚਲੋ ਆਪਾਂ ਦੇਖਦੇ ਹਾਂ ਜਾ ਕੇ ਉਹ ਉੱਥੇ।
ਆ ਦੇਖੋ, ਵਧੀਆ ਮਾਲ ਆਉਂਦਾ ਇੱਥੇ। ਰੋਡ ਦੇ ਉੱਤੇ ਮੰਡੀ ਲੱਗਦੀ ਹੈ ਬਾਈ ਇਹ, ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਆਪਣੇ ਸਰਦਾਰ ਜੀ, ਆ ਦੇਖੋ, ਇਹ ਲੰਗਰ ਵਰਤਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਚੱਲ ਰਹੀ ਹੈ ਮੰਡੀ ਜੀ?
ਵਧੀਆ ਜੀ, ਵਧੀਆ।
ਆ ਦੇਖੋ, ਇਹ ਕਿਸਾਨੀ ਰੰਗ ਇਹਨਾਂ ਨੇ ਬੰਨਿਆ ਹੋਇਆ, ਗਲ ਦੇ ਵਿੱਚ ਸਰੋਪਾ ਹੀ ਪਾਇਆ ਹੋਇਆ ਨਾ। ਆ ਦੇਖੋ, ਅੱਜ ਚੌਲ ਵਰਤਾ ਰਹੇ ਨੇ ਇਹ। ਇਹ ਮਿੱਠੇ ਨੇ ਕਿ ਨਮਕੀਨ ਨੇ ਜੀ?
ਨੌਕਰੀ ਜੀ।
ਵਾਹ ਜੀ ਵਾਹ। ਪਰੇ ਕਰੋ ਇਹਨੂੰ। ਚਲੋ ਵੀ, ਨਾ ਮਾਰੋ ਨਾ, ਮਾਰੋ ਨਾ। ਠੀਕ ਆ ਜੀ, ਫਿਰ ਜਲਦੀ ਤੁਹਾਨੂੰ ਲੈ ਕੇ ਆਵਾਂਗੇ ਨਵੀਂ ਵੀਡੀਓ ਮੰਡੀ ਦੀ, ਤੇ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧਾਲੀਵਾਲ ਬੱਕਰਾ ਮੰਡੀ ਹਰ ਸ਼ੁੱਕਰਵਾਰ ਨੂੰ ਬਰਨਾਲਾ ਬਾਜਾਖਾਨਾ ਰੋਡ ਤੇ ਲੱਗਦੀ ਆ। ਤੇ ਜਿਹੜੇ ਮੇਰੇ ਵੀਰ ਬੱਕਰੀ ਪਾਲਕ ਨੇ ਜਾਂ ਕੋਈ ਇਹਦਾ ਵਪਾਰ ਕਰਦੇ ਨੇ, ਉਹ ਪਹੁੰਚਿਆ ਕਰੋ ਵੱਧ ਤੋਂ ਵੱਧ ਮੰਡੀ ਦੇ ਵਿੱਚ। ਤੇ ਇੱਧਰ ਵੀਰ ਖੜੇ ਨੇ, ਮੈਂ ਇਹਨਾਂ ਨਾਲ ਵੀ ਗੱਲਬਾਤ ਕਰਦਾ। ਤੇ ਇਹ ਮੇਰੇ ਖਿਆਲ ਦੇ ਵਿੱਚ ਸੌਦਾ ਹੋ ਰਿਹਾ, ਪਤਾ ਨਹੀਂ ਕੀ ਗੱਲਬਾਤ ਆ ਸਾਰੀ, ਆਪਾਂ ਦੇਖਦੇ ਜਾਣਕਾਰੀ ਲੈ ਕੇ ਇਹਨਾਂ ਨੂੰ ਪੁੱਛਦੇ ਆ ਵੀਰਾਂ ਨੂੰ ਕਿੱਥੋਂ ਆਏ ਨੇ। ਆਹ ਦੇਖੋ, ਇਹ ਆ ਦੇਖੋ, ਇਹ ਬੱਕਰੀਆਂ ਦੀ ਗੱਲਬਾਤ ਚੱਲ ਰਹੀ ਹੈ, ਕਿੱਥੋਂ ਆਏ ਨੇ ਆਪਾਂ ਜਾਣਕਾਰੀ ਲੈਂਦੇ ਆ। ਆਪਣੀਆਂ ਨੇ ਜੀ?
ਹਾਂਜੀ, ਆਪਣੇ ਆ।
ਕਿੱਥੋਂ ਆਏ ਜੀ ਆਪਾਂ?
ਬੁਰਜ ਫਤਿਹਗੜ੍ਹ ਤੋਂ ਆਇਆ ਜੀ।
ਬੁਰਜ ਫਤਿਹਗੜ੍ਹ ਤੋਂ। ਕਿਹੜੇ ਜ਼ਿਲ੍ਹੇ 'ਚ ਹੈ ਜੀ ਇਹ?
ਇਹ ਆਪਣੇ ਬਰਨਾਲੇ 'ਚ ਹੀ ਪੈਂਦਾ ਜੀ।
ਅੱਛਾ, ਬਰਨਾਲੇ 'ਚ ਹੀ ਹੈ। ਕਿੱਥੇ ਜੇ ਪੈਂਦਾ ਜੀ ਇਹ ਲਾਗੇ ਤਾਗੇ?
ਸਹਿਣੇ ਤੋਂ 2 ਕਿਲੋਮੀਟਰ,
ਇਹ ਸਹਿਣੇ ਤੋਂ 2 ਕਿਲੋਮੀਟਰ ਤੇ ਆ।
ਸੈਣੇ ਤੋਂ ਅਗਲੇ ਪਾਸੇ।
ਹਾਂ,
ਠੀਕ ਹੈ ਜੀ।
ਮੌਲਾਂ ਵਾਲੀ ਸਾਈਡ।
ਕਿੰਨੇ ਨਗ ਲੈ ਕੇ ਆਏ ਆਪਾਂ?
ਤਿੰਨ ਨਗ ਲੈ ਕੇ ਆਏ ਜੀ।
ਅੱਛਾ, ਪਹਿਲੀ ਵਾਰੀ ਆਏ ਮੰਡੀ ਤੇ, ਪਹਿਲਾਂ ਵੀ ਆਉਂਦੇ ਹੋ?
ਪਹਿਲਾਂ ਵੀ ਆਏ ਆ ਜੀ ਦੋ ਵਾਰੀ।
ਅੱਛਾ, ਕਿਵੇਂ ਲੱਗਦੀ ਹੈ ਮੰਡੀ ਜੀ?
ਮੰਡੀ ਬਸ ਠੀਕ ਆ।
ਠੀਕ ਆ ਜੀ, ਨਵੀਂ ਲੱਗਣ ਲੱਗੀ ਆ, ਪਹੁੰਚਿਆ ਕਰੋਗੇ ਹਰ ਵਾਰੀ?
ਹਾਂ, ਨਵੀਂ ਲੱਗਣ ਲੱਗੀ। ਹਰ ਵਾਰੀ ਪਹੁੰਚਿਆ ਕਰਾਂਗੇ।
ਕਿੰਨੇ ਪਸ਼ੂ ਰੱਖੇ ਆਪਾਂ ਨੇ?
ਪਸ਼ੂ ਅਜੇ 6-7 ਘਰੇ ਵੀ ਹੈਗੇ ਜੀ।
ਠੀਕ ਆ ਜੀ। ਇਹ ਅੱਜ ਕੀ ਆਇਆ ਆਪਣੇ ਨੇ ਬੱਕਰੀਆਂ ਤਿੰਨੋਂ, ਇੱਕ
ਹਾਂਜੀ। ਇੱਕ ਬੱਕਰਾ ਜੀ।
ਇੱਕ ਬੱਕਰਾ ਜੀ, ਇੱਕ ਪੱਠ।
ਬੱਕਰਾ। ਕੀ ਕੀ ਡਿਮਾਂਡ ਰੱਖੀ ਆਪਾਂ ਨੇ ਇਹਦੀ? ਆ ਖਾਖੀ ਜੀ ਦੀ?
ਬਾਕੀ ਦਾ 16,000।
ਇਹਦਾ 16,000 ਰੁਪਿਆ ਜੀ।
ਇਹਦਾ 16,000 ਜੀ। ਹਾਂ, ਇਹ ਬੱਕਰਾ ਖੀਰਾ ਬੱਕਰਾ।
ਬੱਕਰਾ ਗਾ ਖੀਰਾ। ਖੀਰਾ। ਆ ਵੀ ਪੱਠ ਖੀਰੀ ਹੈ ਜੀ, ਇਹਦਾ ਹੈਗਾ 13,000 ਰੁਪਿਆ ਮੁੱਲ।
ਅੱਛਾ ਜੀ, ਇਹਦਾ 13,000। ਵਾਹ ਜੀ ਵਾਹ।
ਆ ਹੈਗੇ ਜੀ ਬੱਕਰੀ, ਇਹ ਹੈ ਜੀ ਮਹੀਨੇ ਦੇ ਗੱਭਣ।
ਠੀਕ ਆ ਜੀ। ਇਹ ਮਹੀਨੇ ਦੀ ਗੱਭਣ ਆ ਇਹ ਵੀ।
ਹਾਂ, ਫੰਡਰ ਕਹਿ ਕੇ ਦੇਵਾਂਗੇ।
ਅੱਛਾ, ਫੰਡਰ ਕਹਿ ਕੇ ਦਵਾਂਗੇ।
ਇਹਦਾ ਮੁੱਲ ਹੈ 15,000।
15,000 ਰੁਪਏ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 86993 ਜੀ 52910, 86993 52910।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਤੁਹਾਡਾ ਨਾਮ ਕੀ ਹੈ ਬਾਈ?
ਨਾਮ ਅੰਮ੍ਰਿਤ ਹੈ ਜੀ, ਪਿੰਡ ਬੁਰਜ ਫਤਿਹਗੜ੍ਹ ਜੀ।
ਤੇ ਆਪਣਾ ਪਿੰਡ? ਬੁਰਜ ਫਤਿਹਗੜ੍ਹ, ਸੈਣਾ ਭਦੌੜ ਦੇ ਨੇੜੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਸਹਿਣਾ ਪਦੌੜ, ਜ਼ਿਲ੍ਹਾ ਬਰਨਾਲਾ।
ਵਾਹ ਜੀ ਵਾਹ, ਵਧੀਆ ਲੱਗਿਆ ਗੱਲਬਾਤ। ਲਓ ਜੀ, ਦੇਖ ਲਓ ਬੱਕਰੀਆਂ ਬਾਈਆਂ ਦੀਆਂ। ਤੇ ਇਹ ਬਾਈ ਆਏ ਨੇ ਬੁਰਜ ਫਤਿਹਗੜ੍ਹ ਤੋਂ। ਧਾਲੀਵਾਲ ਬੱਕਰਾ ਮੰਡੀ ਹਰ ਸ਼ੁੱਕਰਵਾਰ ਨੂੰ ਬਰਨਾਲਾ ਬਾਜਾਖਾਨਾ ਰੋਡ ਦੇ ਉੱਤੇ ਲੱਗਦੀ ਹੈ। ਪਹੁੰਚਿਆ ਕਰੋ ਬਾਈ, ਜਿਹੜੇ ਮੇਰੇ ਵੀਰ ਗੋਟ ਫਾਰਮਿੰਗ ਦਾ ਕੰਮ ਕਰਦੇ ਨੇ। ਤੇ ਇੱਧਰ ਵੀ ਗੱਲਬਾਤ ਚੱਲ ਰਹੀ ਹੈ, ਉਹ ਵੀ ਦੇਖਦੇ ਆਪਾਂ। ਆਹ ਦੇਖੋ, ਤੁਸੀਂ ਅਗਰ ਨਵੇਂ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰ ਲਿਓ। RTV NEELOWAL ਦੇ ਉੱਤੇ ਧਾਲੀਵਾਲ ਬੱਕਰਾ ਮੰਡੀ ਦੇ ਜਿਹੜੀ ਵੀਡੀਓ ਤੁਹਾਨੂੰ ਮਿਲਿਆ ਕਰਨਗੀਆਂ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਆ ਜੀ, ਧੰਨਵਾਦ। ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।